ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਅੱਜ ਜਪੁ ਜੀ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ 20ਵੀਂ ਪੌੜੀ ਦੀ ਸੰਖੇਪ ਵਿਚਾਰ ਸਰਵਣ ਕਰੋਗੇ ਤੇ ਗੁਰਬਾਣੀ ਵੀਚਾਰ ਦਾ ਇਹ 20ਵਾਂ ਐਪੀਸੋਡ ਹੈ। ਪਹਿਲੇ ਇਸ ਪਾਵਨ ਪੌੜੀ ਦਾ ਪਾਠ ਸਰਵਣ ਕਰੋ, ਫਿਰ ਆਪਾਂ ਵਿਚਾਰ ਕਰਨ ਦਾ ਯਤਨ ਕਰਦੇ ਹਾਂ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੁ। ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੁ। ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਇਸ ਪਾਵਨ ਪੌੜੀ ਦਾ ਆਰੰਭ ਬਾਹਰ ਦੀ ਦੁਨੀਆ ਤੋਂ ਸ਼ੁਰੂ ਕੀਤਾ ਤੇ ਬਾਹਰ ਦੇ ਸੰਸਾਰ ਤੋਂ ਅੰਦਰਲੀ ਦੁਨੀਆ ਵੱਲ ਹੌਲੀ-ਹੌਲੀ ਇਸ ਪੌੜੀ ਵਿੱਚ ਸਾਡੀ ਵਿਚਾਰ ਨੂੰ ਲੈ ਗਏ। ਬਾਹਰ ਦੀ ਦੁਨੀਆ ਕੀ ਹੈ? ਇਹ ਸਾਡਾ ਸਰੀਰ, ਹੱਥ, ਪੈਰ, ਕਾਇਆ, ਦੁਨੀਆ ਦੇ ਪਦਾਰਥ। ਅਸੀਂ ਬਾਹਰ ਦਾ ਬਹੁਤ ਖਿਆਲ ਰੱਖਦੇ ਹਾਂ। ਇੱਕ ਵਿਅਕਤੀ ਨਹੀਂ, ਸਾਰੀ ਦੁਨੀਆ ਦੀ ਇਹ ਰੀਤ ਹੈ। ਮੈਂ ਘਰ ਤੋਂ ਬਾਹਰ ਨਿਕਲਣਾ ਹੈ ਤਾਂ ਕੋਸ਼ਿਸ਼ ਹੋਵੇਗੀ ਮੇਰਾ ਚਿਹਰਾ ਜੋ ਵੀ ਦੇਖੇ ਉਸ ਨੂੰ ਸਾਫ਼ ਸੁਥਰਾ ਸੁੰਦਰ ਦਿਖਾਈ ਦੇਵੇ। ਤੇ ਬਾਹਰ ਦੀ ਸੁੰਦਰਤਾ ਵਾਸਤੇ ਬੜੇ ਸਾਧਨ ਵੀ ਅਸੀਂ ਈਜਾਦ ਕਰ ਲਏ ਨੇ। ਦੁਨੀਆ ਮੇਕਅਪ ਦਾ ਕਿੰਨਾ ਸਮਾਨ ਖਰੀਦ ਰਹੀ ਹੈ। ਮਤਲਬ ਇੱਕ ਹੈ, ਦੁਨੀਆ ਦੀਆਂ ਨਿਗਾਹਾਂ ਵਿੱਚ ਮੈਂ ਖੂਬਸੂਰਤ ਜਾਪਾਂ।
ਇਸ ਗੱਲ ਨਾਲ ਬਹੁਤ ਘੱਟ ਤਅੱਲੁਕ ਹੈ ਕਿ ਰੱਬ ਦੀ ਨਜ਼ਰ ਵਿੱਚ ਵੀ ਮੈਂ ਖੂਬਸੂਰਤ ਬਣ ਸਕਾਂ। ਸੰਸਾਰ ਦੀ ਦੌੜ ਨੇ ਸਾਨੂੰ ਸੰਸਾਰ ਤੱਕ ਹੀ ਸੀਮਿਤ ਕਰ ਲਿਆ। ਬੁਰਾਈ ਇਸ ਵਿੱਚ ਕੋਈ ਨਹੀਂ। ਅਗਰ ਕੋਈ ਆਦਮੀ ਬਣ ਠਣ ਕੇ ਰਹਿੰਦਾ ਹੈ ਤੇ ਇਸ ਵਿੱਚ ਬੁਰਾਈ ਕੋਈ ਨਹੀਂ, ਲੇਕਿਨ ਇਸ ਦਾ ਅਭਿਮਾਨ ਵੀ ਕੋਈ ਨਹੀਂ। ਜੇ ਕੋਈ ਹੰਕਾਰ ਕਰੇ ਮੈਂ ਬਹੁਤ ਖੂਬਸੂਰਤ ਹਾਂ, ਅਨੇਕਾਂ ਖੂਬਸੂਰਤੀਆਂ ਵਾਲੇ ਆਏ ਤੇ ਚਲੇ ਗਏ, ਕਦ ਮਿੱਟੀ ਵਿੱਚ ਮਿਲ ਗਏ ਪਤਾ ਹੀ ਨਾ ਲੱਗਾ। ਭਗਤ ਕਬੀਰ ਜੀ ਦੇ ਬੜੇ ਪਿਆਰੇ ਬਚਨ ਹਨ। ਉਹ ਕਹਿੰਦੇ ਨੇ, ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ। ਸੁੰਦਰ ਰੰਗ ਦੀ ਕਾਇਆ ਦੇਖ ਕੇ ਐਵੇਂ ਹੰਕਾਰ ਨਾ ਕਰ ਬੈਠੀਂ। ਆਜ ਕਾਲ ਤਜ ਜਾਹੋਗੇ। ਕੋਈ ਬਹੁਤਾ ਲੰਮਾ ਸਮਾਂ ਨਹੀਂ ਲੱਗਣਾ, ਇੰਨੇ ਅਨੰਤ ਸਮੇਂ ਵਿੱਚ ਇਹ ਅੱਜ ਕੱਲ੍ਹ ਦੀ ਕਹਾਣੀ ਹੀ ਹੈ। ਆਜ ਕਾਲ ਤਜ ਜਾਹੋਗੇ ਜਿਉ ਕਾਂਚੁਰੀ ਭੁਜੰਗ। ਜਿਵੇਂ ਕੋਈ ਸੱਪ ਆਪਣੀ ਭਾਵੇਂ ਕਿੰਨੀ ਸੁੰਦਰ ਉਸ ਦੀ ਕੁੰਜ ਕਿਉਂ ਨਾ ਹੋਵੇ, ਉਹ ਛੱਡ ਕੇ ਅੱਗੇ ਨਿਕਲ ਜਾਂਦਾ ਹੈ। ਇਉਂ ਹੀ ਇੱਕ ਦਿਨ ਇਸ ਜੀਉ ਨੇ ਇਸ ਸੁੰਦਰ ਕਾਇਆ ਨੂੰ ਕਿੰਨੀ ਖੂਬਸੂਰਤ ਕਿਉਂ ਨਾ ਹੋਵੇ, ਛੱਡ ਕੇ ਅੱਗੇ ਨਿਕਲ ਜਾਣਾ ਹੈ, ਪਿੱਛੇ ਭੌਂ ਕੇ ਦੇਖਣਾ ਵੀ ਨਹੀਂ। ਪਰ ਮੈਂ ਫਿਰ ਦੁਹਰਾਉਣਾ ਚਾਹੁੰਦਾ ਹਾਂ, ਇਸ ਦਾ ਅਰਥ ਇਹ ਨਹੀਂ ਅਸੀਂ ਕਾਇਆ ਨੂੰ ਗੰਦੀ ਰੱਖਣਾ ਹੈ। ਇਹ ਸਰੀਰ ਖੂਬਸੂਰਤ ਹੈ, ਮਾਲਕ ਦੀ ਦਾਤ ਹੈ, ਉਸ ਦੀ ਕਿਰਪਾ ਹੈ, ਇਸ ਦੀ ਸੰਭਾਲ ਕਰਨੀ ਹੈ। ਤੇ ਸੰਭਾਲ ਕਰਨ ਤੋਂ ਮਨੁੱਖ ਅਵੇਸਲਾ ਵੀ ਨਹੀਂ, ਪੂਰੀ ਕਰਦਾ ਹੈ, ਇੱਕ ਪੱਖ ਤੋਂ ਪੂਰੀ ਕਰਦਾ ਹੈ ਕਿ ਸੁੰਦਰ ਜਾਪਾਂ, ਹਾਲਾਂਕਿ ਕਈ ਪਾਸਿਆਂ ਤੋਂ ਅਵੇਸਲਾ ਹੈ, ਇਸ ਨੂੰ ਕੋਈ ਪਤਾ ਨਹੀਂ ਕਿ ਇਸ ਕਾਇਆ ਦੇ ਮੰਦਰ ਵਿੱਚ ਕਿਹੜੀ ਚੀਜ਼ ਲੰਘ ਗਈ ਜੋ ਕੰਠ ਤੋਂ ਹੇਠਾਂ, ਉਹ ਕੀ ਫਾਇਦਾ ਕਰੇਗੀ, ਕੀ ਨੁਕਸਾਨ ਕਰੇਗੀ। ਭੱਖ ਅਭੱਖ ਸਭ ਖਾਏ, ਉਹ ਖਾਈ ਜਾਂਦਾ। ਜਿਹੜੀਆਂ ਚੀਜ਼ਾਂ ਨੁਕਸਾਨ ਕਰਦੀਆਂ ਨੇ ਅੰਦਰ ਜਾ ਕੇ, ਕੇਵਲ ਜ਼ਬਾਨ ਦਾ ਸਵਾਦ ਹੈ, ਉਹ ਵੀ ਖਾਈ ਜਾਂਦਾ। ਪਰ ਖੂਬਸੂਰਤ ਬਣਨ ਵਿੱਚ ਕਮੀ ਕੋਈ ਵੀ ਨਹੀਂ ਛੱਡਣੀ ਚਾਹੁੰਦਾ।
ਖੂਬਸੂਰਤ ਤੋਂ ਉਰੇ ਇੱਕ ਗੱਲ ਹੋਰ ਹੈ, ਉਹ ਜ਼ਿਆਦਾ ਕੀਮਤੀ ਹੈ। ਉਹ ਹੈ ਕਿ ਕਾਇਆ ਨੂੰ ਪਵਿੱਤਰ ਰੱਖਣਾ, ਸਾਫ਼ ਸੁਥਰਾ ਰੱਖਣਾ। ਨਾ ਮੇਕਅਪ ਦਾ ਸਮਾਨ ਵਰਤੋ, ਕੋਈ ਹਰਜ ਨਹੀਂ। ਇਹ ਅੱਜ ਦੀਆਂ ਕਾਢਾਂ ਨੇ, ਨਹੀਂ ਤੇ ਪਹਿਲੇ ਲੋਕ ਕਿੱਥੇ ਵਰਤਦੇ ਸਨ? ਲੇਕਿਨ ਕਾਇਆ ਨੂੰ ਸਾਫ਼ ਸੁਥਰਾ ਰੱਖਣਾ ਉਸ ਵੇਲੇ ਵੀ ਲੋਕ ਧਿਆਨ ਦਿੰਦੇ ਸਨ। ਸਤਿਗੁਰੂ ਜੀ ਨੇ ਇਸ ਪੌੜੀ ਦੀ ਸ਼ੁਰੂਆਤ ਕਾਇਆ ਦੇ ਸਾਫ਼ ਸੁਥਰੇਪਣ ਤੋਂ ਕੀਤੀ। ਭਰੀਐ ਹੱਥ ਪੈਰ ਤਨ ਦੇਹ। ਜ਼ਿਆਦਾਤਰ ਕੰਮ ਕਰਨ ਲਈ ਅਸੀਂ ਕਰ, ਕਰ ਕਹਿੰਦੇ ਨੇ ਹੱਥਾਂ ਨੂੰ, ਇੱਥੋਂ ਹੀ ਸ਼ਬਦ ਕਰਮ ਬਣਿਆ ਹੈ। ਹੱਥਾਂ ਦਾ ਇਸਤੇਮਾਲ ਕਰਨੇ ਆ। ਚੱਲਣ ਫਿਰਨ ਵਿੱਚ ਪੈਰਾਂ ਦਾ ਇਸਤੇਮਾਲ ਹੁੰਦਾ ਹੈ। ਦੇਖਣ ਲਈ ਅੱਖਾਂ ਦਾ, ਸੁਣਨ ਲਈ ਕੰਨਾਂ ਦਾ, ਬੋਲਣ ਲਈ ਤੇ ਰਸ ਕਸ ਮਾਣਨ ਲਈ ਜ਼ੁਬਾਨ ਦਾ। ਸਪਰਸ਼ ਅਸੀਂ ਚਮੜੀ ਨਾਲ ਕਰਦੇ ਹਾਂ। ਹਰ ਇੱਕ ਇੰਦਰੇ ਦਾ ਆਪਣਾ ਕੰਮ ਹੈ, ਪਰ ਜਿਵੇਂ ਜਿਵੇਂ ਜਿਸ ਦਾ ਵਧੇਰੇ ਪ੍ਰਯੋਗ ਹੁੰਦਾ ਹੈ, ਸੁਭਾਵਿਕ ਹੈ, ਜਾਂ ਜੋ ਬਾਹਰ ਦੀਆਂ ਹਵਾਵਾਂ ਨਾਲ ਜ਼ਿਆਦਾ ਮੇਲ ਜਿਸ ਦਾ ਹੈ, ਬਾਕੀ ਤਨ ਕੱਜਿਆ ਹੋਇਆ ਹੈ, ਹੱਥ ਪੈਰ ਨੰਗੇ ਨੇ, ਮੂੰਹ ਨੰਗਾ ਹੈ, ਕੋਈ ਗਰਦ ਆਵੇਗੀ ਤੇ ਲੱਗੇਗੀ ਹੀ। ਸਤਿਗੁਰੂ ਜੀ ਨੇ ਉਂਝ ਸਮੁੱਚੇ ਸਰੀਰ ਦੀ ਗੱਲ ਕੀਤੀ, ਚਾਹੇ ਹੱਥ ਨੇ, ਚਾਹੇ ਪੈਰ ਨੇ, ਚਾਹੇ ਉਹ ਪੂਰਾ ਤਨ ਹੈ, ਪੂਰਾ ਸਰੀਰ ਹੈ। ਦੇਹ ਦਾ ਮਤਲਬ ਵੀ ਸਰੀਰ ਹੈ। ਮੈਲ ਲੱਗ ਜਾਣੀ ਸੁਭਾਵਿਕ ਹੈ, ਨਹੀਂ ਬਚ ਸਕੋਗੇ। ਸੰਸਾਰ ਦੇ ਕੰਮਕਾਰ ਵਿੱਚ ਵਿਚਰਦਿਆਂ ਕੋਈ ਹਨੇਰੀ ਆਈ ਹੈ, ਗਰਦ ਉੱਠੇਗੀ। ਅੱਜ ਦੇ ਸਮੇਂ ਵਿੱਚ ਇੰਨਾ ਹਵਾ ਵਿੱਚ ਪੋਲੂਸ਼ਨ ਹੈ, ਧੂੰਆਂ ਹੈ, ਕਦੀ ਦਿੱਲੀ ਵਰਗੇ ਸ਼ਹਿਰ ਵਿੱਚ ਇੱਕ ਦਿਨ ਮੋਟਰਸਾਈਕਲ ਤੇ ਚੜ੍ਹ ਕੇ ਤੁਸੀਂ 2 ਘੰਟੇ ਜਾਓ ਰਿੰਗ ਰੋਡ ਤੇ, ਤੇ ਚਿੱਟੇ ਕੱਪੜੇ ਪਾਏ ਹੋਣ ਤੇ ਵਾਪਸ ਆਉਣ ਤੱਕ ਕਾਲੇ ਕਰਨ ਦੀ ਲੋੜ ਨਹੀਂ ਪੈਂਦੀ, ਖੁਦ ਹੀ ਹੋ ਜਾਂਦੇ ਨੇ। ਇਸ ਪੋਲੂਸ਼ਨ ਵਿੱਚ ਵੀ ਰਹਿਣਾ ਹੈ। ਉਸ ਪੋਲੂਸ਼ਨ ਨੇ ਸਾਡੀ ਬਾਡੀ ਨੂੰ ਗੰਦਿਆਂ ਤਾਂ ਕਰਨਾ ਹੈ। ਸਿਆਣਪ ਇਸ ਗੱਲ ਵਿੱਚ ਹੈ ਕਿ ਸਮੇਂ-ਸਮੇਂ ਧਿਆਨ ਦੇ ਕੇ ਉਸ ਗੰਦਗੀ ਨੂੰ ਹਟਾ ਦਿੱਤਾ ਜਾਏ, ਤਾਂ ਕਿ ਸਰੀਰ ਨੂੰ ਕੋਈ ਰੋਗ ਨਾ ਲੱਗੇ। ਹਰ ਗੰਦਗੀ ਰੋਗ ਪੈਦਾ ਕਰਦੀ ਹੈ। ਜੇ ਇਹ ਸਰੀਰ ਮੈਲ ਨਾਲ ਭਰ ਗਿਆ, ਪਸੀਨਾ ਆਇਆ ਤਾਂ ਵੀ, ਬਾਹਰ ਦੀ ਗਰਦ ਉੱਠੀ ਤਾਂ ਵੀ, ਧੂੰਆਂ ਆਇਆ ਤਾਂ ਵੀ, ਭਰੀਐ ਹੱਥ ਪੈਰ ਤਨ ਦੇਹ। ਤੇ ਇਸ ਨੂੰ ਮੈਲ ਤੋਂ ਮੁਕਤ ਕਰਨ ਦਾ, ਪਵਿੱਤਰ ਕਰਨ ਦਾ ਤਰੀਕਾ ਇੱਕ ਹੈ। ਪਾਣੀ ਧੋਤੈ ਉਤਰਸ ਖੇਹ। ਪਾਣੀ ਲੈ ਕੇ ਚੰਗੀ ਤਰ੍ਹਾਂ ਜਲ ਨਾਲ ਛੱਟੇ ਮਾਰ ਕੇ ਇਸ ਨੂੰ ਸਾਫ਼ ਕਰ ਲਿਆ ਜਾਏ, ਮਲ ਕੇ ਧੋ ਲਿਆ ਜਾਏ, ਤਾਂ ਉਹ ਖੇਹ ਜੋ ਹੈ, ਮੈਲ ਹੈ, ਉਹ ਉਤਰ ਜਾਂਦੀ ਹੈ। ਬੜਾ ਸਧਾਰਨ ਜਿਹਾ ਤਰੀਕਾ ਹੈ ਤੇ ਦੁਨੀਆ ਦਾ ਹਰ ਮਨੁੱਖ ਜਾਣਦਾ ਹੈ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਮੂਤ ਪਲੀਤੀ ਕੱਪੜ ਹੋਏ। ਪਲੀਦ ਹੋ ਜਾਣਾ ਅਰਬੀ ਫਾਰਸੀ ਵਿੱਚ ਇਸਤੇਮਾਲ ਲਫ਼ਜ਼ ਕਰਦੇ ਨੇ, ਮਤਲਬ ਹੈ ਗੰਦਾ ਹੋ ਜਾਣਾ, ਅਪਵਿੱਤਰ ਹੋ ਜਾਣਾ, ਜਿਸ ਨੂੰ ਪਵਿੱਤਰ ਨਾ ਮੰਨਿਆ ਜਾ ਸਕੇ। ਜੇ ਇਸ ਤਨ ਨੂੰ ਕਿਧਰੇ ਪਿਸ਼ਾਬ ਆਦਿਕ ਲੱਗ ਗਿਆ ਹੈ, ਮੂਤ ਪਲੀਤੀ ਕੱਪੜ ਹੋਏ, ਕਿਸੇ ਕੱਪੜੇ ਨੂੰ ਲੱਗ ਗਿਆ ਹੈ, ਤਾਂ ਉਸ ਕੱਪੜੇ ਤੇ ਪਲੀਤ ਪੁਣਾ ਆ ਗਿਆ। ਪਲੀਤ ਪੁਣਾ ਇਕੱਲੀ ਮੈਲ ਨਹੀਂ, ਇਹ ਖਿਆਲ ਰੱਖਣਾ, ਇਹ ਮੈਲ ਤੋਂ ਦੋ ਕਦਮ ਅੱਗੇ ਹੈ। ਇੱਕ ਤਾਂ ਕੱਪੜੇ ਨੂੰ ਦਾਗੀ ਕਰੇਗਾ, ਦੂਸਰਾ ਉਸ ਵਿੱਚੋਂ ਬੈਡ ਸਮੈਲ ਪੈਦਾ ਕਰੇਗਾ। ਦੂਰੋਂ ਦੇਖਿਆ ਵੀ ਦਾਗ ਦਿਖਾਈ ਦਿੰਦਾ ਹੈ ਤੇ ਉਸ ਦੀ ਸਮੈਲ ਵੀ ਬੁਰੀ ਹੈ, ਬੈਡ ਹੈ। ਮੂਤ ਪਲੀਤੀ ਕੱਪੜ ਹੋਏ, ਅਪਵਿੱਤਰ ਹੋ ਗਿਆ ਹੈ। ਦੇ ਸਾਬੂਣ ਲਈਐ ਉਹ ਧੋਏ। ਤਾਂ ਮਨੁੱਖ ਨੇ ਉਸ ਦੀ ਵੀ ਜੁਗਤੀ ਕੱਢ ਲਈ ਕਿ ਇਸ ਪਲੀਤ ਪੁਣੇ ਨੂੰ ਦੂਰ ਕਿਵੇਂ ਕਰਨਾ ਹੈ। ਉਸ ਨੇ ਸਾਬਣ ਲਿਆ, ਪਾਣੀ ਲਿਆ, ਸਾਬਣ ਦੀ ਈਜਾਦ ਕੀਤੀ। ਅੱਜ ਦੇ ਸਮੇਂ ਵਿੱਚ ਸਰਫ ਆ ਗਏ ਤੇ ਹੋਰ ਕਈ ਕੁਝ ਆ ਗਿਆ ਹੈ। ਮਤਲਬ ਹੈ ਕੋਈ ਐਸਾ ਸਾਧਨ ਪੈਦਾ ਕਰ ਲੈਣਾ ਜਿਸ ਨਾਲ ਉਹ ਦਾਗ ਵੀ ਮਿਟੇ, ਉਹ ਬੈਡ ਸਮੈਲ ਵੀ ਜਾਏ, ਕੱਪੜਾ ਸਾਫ਼ ਹੋ ਜਾਏ। ਦੇ ਸਾਬੂਣ ਲਈਐ ਉਹ ਧੋਏ। ਇੱਥੋਂ ਤੱਕ ਤਾਂ ਮਨੁੱਖ ਨੇ ਧਿਆਨ ਪੂਰਾ ਦਿੱਤਾ ਹੈ, ਕਾਫੀ ਹੱਦ ਤੱਕ ਦਿੱਤਾ ਹੈ, ਇੰਜ ਕਹਿ ਲਓ। ਪਰ ਹੁਣ ਕਹਾਣੀ ਸ਼ੁਰੂ ਹੁੰਦੀ ਹੈ ਅੰਦਰਲੀ। ਭਰੀਐ ਮਤ ਪਾਪਾਂ ਕੈ ਸੰਗ।
ਸਾਡਾ ਸੁਭਾਅ ਇਹ ਹੈ ਕਿ ਬਾਹਰੋਂ ਤਾਂ ਅਸੀਂ ਸਾਰੇ ਦਿਖਾਉਣਾ ਚਾਹੁੰਦੇ ਹਾਂ ਕਿ ਅਸੀਂ ਪਵਿੱਤਰ ਹਾਂ, ਪਰ ਅੰਦਰਲੀ ਪਵਿੱਤਰਤਾ ਵੱਲ ਧਿਆਨ ਟਾਵੇਂ ਬੰਦੇ ਦਿੰਦੇ ਨੇ। ਅੰਦਰਲੀ ਮੈਲ ਨੂੰ, ਅੰਦਰਲੇ ਪਲੀਤ ਪੁਣੇ ਨੂੰ ਛੁਪਾ ਕੇ ਰੱਖਣ ਦਾ ਯਤਨ ਕਰਨੇ ਆ। ਤੇ ਖਿਆਲ ਕਰੋ, ਜਿਸ ਕੱਪੜੇ ਨੂੰ ਮੂਤ ਆਦਿਕ ਨੇ ਪਲੀਤ ਕਰ ਦਿੱਤਾ ਹੋਵੇ, ਗੰਦਗੀ ਨੇ ਪਲੀਤ ਕਰ ਦਿੱਤਾ ਹੋਵੇ, ਅਸੀਂ ਉਸ ਨੂੰ ਢਕੀ ਤਾਂ ਰੱਖੀਏ ਪਰ ਧੋਈਏ ਨਾ, ਤਾਂ ਉਹ ਬਦਬੂ ਵੀ ਵਧੇਗੀ, ਕੱਪੜਾ ਵੀ ਗਲੇਗਾ, ਖਰਾਬ ਹੋਵੇਗਾ। ਪਾਸ ਬੈਠੇ ਬੰਦੇ ਨੂੰ ਵੀ ਬਿਨਾਂ ਦੇਖੇ ਤੁਸੀਂ ਲੱਖ ਛੁਪਾ ਲਓ, ਉਸ ਦੀ ਸਮੈਲ ਆ ਜਾਣੀ ਹੈ। ਇਉਂ ਹੀ ਸਾਡੇ ਅੰਦਰ ਵੀ ਕੁਝ ਗੰਦ ਹੈ ਤੇ ਗੰਦ ਵੀ ਛੋਟਾ ਨਹੀਂ। ਅਸੀਂ ਉਸ ਦੀ ਸਫਾਈ ਦਾ ਧਿਆਨ ਬਹੁਤ ਘੱਟ ਕਰਦੇ ਹਾਂ, ਬਹੁਤ ਟਾਵੇਂ ਬੰਦੇ ਕਰਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤਾਂ ਜਦੋਂ ਭਰੀਐ ਮਤ ਪਾਪਾਂ ਕੈ ਸੰਗ ਦੀ ਚਰਚਾ ਕੀਤੀ, ਉਹਨਾਂ ਕਮਾਲ ਕਰ ਦਿੱਤੀ। ਕਹਿਣ ਲੱਗੇ, ਗਜ, ਮ੍ਰਿਗ, ਮੀਨ, ਪਤੰਗ, ਅਲ, ਪੰਜ ਜੀਵ ਗਿਣੇ। ਗਜ ਆਖਦੇ ਨੇ ਹਾਥੀ ਨੂੰ। ਹਾਥੀ ਨੂੰ ਰੋਗ ਗਿਣਿਆ ਜਾਂਦਾ ਹੈ ਕਾਮ ਦਾ, ਬਹੁਤ ਕਾਮੀ ਹੈ। ਮ੍ਰਿਗ ਕੰਡੇ ਹੇੜੇ ਦੀ ਆਵਾਜ਼ ਸੁਣ ਕੇ ਉਧਰ ਦੌੜ ਉੱਠਦਾ ਹੈ ਤੇ ਤੀਰਾਂ ਦੀ ਬੁਛਾੜ ਦਾ ਸ਼ਿਕਾਰ ਹੋ ਜਾਂਦਾ ਹੈ, ਸ਼ਿਕਾਰੀ ਦੇ ਕਾਬੂ ਆ ਜਾਂਦਾ ਹੈ। ਮੱਛੀ ਨੂੰ ਚਸਕਾ ਹੈ ਜ਼ਬਾਨ ਦਾ, ਕਿਸੇ ਨੂੰ ਕੰਨਾਂ ਦਾ ਚਸਕਾ, ਕਿਸੇ ਨੂੰ ਕਾਮ ਦਾ ਚਸਕਾ, ਕਿਸੇ ਨੂੰ ਜ਼ਬਾਨ ਦੇ ਚਸਕੇ। ਕੋਈ ਪਤੰਗਾ ਹੈ, ਉਹ ਲਾਟ ਦੇਖਦਾ ਹੈ ਜਲਦੀ, ਉਹ ਅੱਖਾਂ ਦਾ ਰੋਗੀ ਕਹਿ ਲਓ। ਸੁੰਦਰਤਾ ਦੇਖ ਕੇ ਅਗਨੀ ਦੀ ਲਾਟ ਦੀ ਫਿਰ ਜਾ ਸੜਦਾ ਹੈ, ਉਸ ਵੱਲ ਜਾਂਦਾ ਹੈ, ਅੱਗ ਸਾੜ ਦਿੰਦੀ, ਅੱਗ ਤਾਂ ਸਾੜੇਗੀ। ਬਹੁਤ ਚਮਕੀਲੀਆਂ ਚੀਜ਼ਾਂ ਦੇਖ ਕੇ ਇਹ ਬੰਦਾ ਭਟਕਦਾ ਹੈ ਔਰ ਜ਼ਿੰਦਗੀ ਨੂੰ ਤਬਾਹ ਕਰ ਬੈਠਦਾ ਹੈ। ਉਹ ਝੂਠੀ ਚਮਕ ਸੀ। ਅੰਗਰੇਜ਼ੀ ਦਾ ਇੱਕ ਬੜਾ ਪ੍ਰਸਿੱਧ ਮੁਹਾਵਰਾ ਹੈ, "All that glitters is not gold." ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਐਵੇਂ ਚਮਕ ਦਮਕ ਨੂੰ ਦੇਖ ਕੇ ਭੁੱਲ ਨਾ ਜਾਇਓ। ਪਰ ਮਨੁੱਖ ਚਮਕਾਂ ਦਮਕਾਂ ਦੇਖ ਕੇ ਬਹੁਤ ਵਾਰੀ ਆਪਾ ਤਬਾਹ ਕਰ ਬੈਠਦਾ ਹੈ।
ਭਾਈ ਸਾਹਿਬ ਕਹਿੰਦੇ ਨੇ, ਇਹਨਾਂ ਜੀਵਾਂ ਵਿੱਚ ਕੇਵਲ ਇੱਕ ਇੱਕ ਚਸਕਾ ਸੀ, ਪਰ ਹਾਥੀ ਨੂੰ ਪਕੜਨ ਵਾਲਿਆਂ ਨੇ ਕਾਗਜ਼ ਦੀ ਹਥਨੀ ਬਣਾ ਕੇ, ਜ਼ਮੀਨ ਪੁੱਟ ਕੇ ਹੇਠਾਂ ਟੋਆ ਬਣਾ ਕੇ, ਉੱਪਰ ਛੋਟੀਆਂ ਲੱਕੜਾਂ ਰੱਖ ਕੇ ਉਸ ਦੇ ਉੱਪਰ ਕਾਗਜ਼ ਦੀ ਹਥਨੀ ਖੜ੍ਹੀ ਕਰ ਦਿੱਤੀ। ਹਾਥੀ ਕਾਮ ਦਾ ਰੋਗੀ ਆਇਆ, ਹੇਠਾਂ ਡਿੱਗ ਪਿਆ। ਨੀਲਾ ਥੋਥਾ ਅੱਖਾਂ ਵਿੱਚ ਪਾ ਈਨ ਮਨਾ ਲਈ ਸ਼ਿਕਾਰੀ ਨੇ। ਮ੍ਰਿਗ ਮਾਰਿਆ ਗਿਆ। ਮੱਛੀ ਚਸਕੇ ਦੇ ਕਾਰਨ ਕੁੰਡੀ ਵਿੱਚ ਫਸ ਗਈ। ਇਉਂ ਹੀ ਪਤੰਗਾ ਸੜ ਗਿਆ, ਇਉਂ ਹੀ ਭੌਰਾ ਜਾ ਕੇ ਉਸ ਫੁੱਲ ਵਿੱਚ ਬੈਠ ਗਿਆ ਜਿਹੜਾ ਬੰਦ ਹੋ ਜਾਂਦਾ ਸੀ। ਰਾਤ ਆਈ, ਬੰਦ ਹੋ ਗਿਆ, ਵਿੱਚੇ ਹੀ ਮਾਰਿਆ ਗਿਆ। ਸੋ ਚਸਕਾ ਕੋਈ ਵੀ ਹੋਵੇ, ਇੱਕ ਇੱਕ ਚਸਕਾ ਵੀ ਤਬਾਹੀ ਦਾ ਕਾਰਨ ਬਣ ਸਕਦਾ ਹੈ। ਪਰ ਜਦੋਂ ਮਨੁੱਖ ਦੀ ਚਰਚਾ ਉਹਨਾਂ ਕੀਤੀ, ਕਹਿਣ ਲੱਗੇ, ਮਾਨਸ ਦੇਹੀ ਪੰਜ ਰੋਗ, ਪੰਜੇ ਦੂਤ ਕਸੂਤ ਕਰੰਦੇ। ਇਹ ਜੀਵ ਤਾਂ ਇੱਕ ਇੱਕ ਵਿਕਾਰ ਦੇ ਕਾਰਨ ਮਾਰੇ ਗਏ, ਬੰਦੇ ਅੰਦਰ ਪੰਜੇ ਹੀ ਨੇ ਰੋਗ। ਸਾਰੇ ਇੰਦਰੀ ਆਪ ਮੁਹਾਰੇ ਹੋਏ ਪਏ ਨੇ ਤੇ ਪੰਜ ਵਿਕਾਰ ਇਸ ਦੀ ਜ਼ਿੰਦਗੀ ਤਬਾਹ ਕਰ ਰਹੇ ਨੇ। ਪੰਜਾਂ ਤੇ ਰੁਕਿਆ ਨਹੀਂ। ਆਸਾ ਮਨਸਾ ਡਾਇਣੀ, ਹਰਖ ਸੋਗ ਬਹੁ ਰੋਗ ਵਧੰਦੇ। ਆਸਾ ਤ੍ਰਿਸ਼ਨਾ ਉਮਰੇ ਦਰਾਜ, ਮਾਂਗ ਕਰ ਲਾਏ ਥੇ ਚਾਰ ਦਿਨ, ਦੋ ਆਰਜ਼ੂ ਮੇਂ ਕਟ ਗਏ, ਦੋ ਇੰਤਜ਼ਾਰ ਮੇਂ। ਦੋ ਤ੍ਰਿਸ਼ਨਾ ਬਣਾਉਂਦਿਆਂ, ਦੋ ਕਦੋਂ ਪੂਰੀਆਂ ਹੋਣਗੀਆਂ ਤ੍ਰਿਸ਼ਨਾਵਾਂ, ਇਹਨਾਂ ਵਿੱਚ ਜ਼ਿੰਦਗੀ ਮੁੱਕ ਗਈ। ਮਨਮੁਖ ਦੂਜੈ ਭਾਏ ਲਗ, ਭੰਬਲ ਭੂਸੇ ਖਾਏ ਭਵੰਦੇ। ਮਨਮੁਖ ਬੰਦੇ ਭਟਕਦੇ ਹੀ ਰਹਿ ਜਾਂਦੇ ਹਨ। ਸਤਿਗੁਰ ਸੱਚਾ ਪਾਤਸ਼ਾਹ, ਗੁਰਮੁਖ ਗਾਡੀ ਰਾਹ ਚਲੰਦੇ। ਗੁਰਮੁਖ ਜਨ ਜਿਹੜੇ ਨੇ, ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਦੱਸੇ ਰਾਹ ਤੇ ਚੱਲ ਕੇ ਮਨ ਦੀ ਮੈਲ ਧੋ ਲੈਂਦੇ ਨੇ। ਸਾਧ ਸੰਗਤ ਮਿਲ ਚੱਲਣਾ ਤੇ ਭੱਜ ਗਏ ਠੱਗ ਚੋਰ ਡਰੰਦੇ। ਜਿਹੜੇ ਵਿਕਾਰ ਘੇਰੀ ਬੈਠੇ ਸਨ, ਉਹ ਛੱਡ ਜਾਂਦੇ ਨੇ। ਲੈ ਲਾਹਾ ਨਿਜ ਘਰ ਨਿਬਹੰਦੇ। ਐਸੇ ਮਨੁੱਖ ਲਾਹਾ ਲੈ ਕੇ ਜਾਂਦੇ ਨੇ। ਪਰ ਜੇ ਕੋਈ ਧਿਆਨ ਦੇਵੇ, ਭਰੀਐ ਮਤ ਪਾਪਾਂ ਕੈ ਸੰਗ। ਮਤ ਕਿਵੇਂ ਭਰਦੀ ਹੈ, ਇਹ ਤਾਂ ਸਾਨੂੰ ਪਤਾ ਹੈ ਕਿ ਕੱਪੜੇ ਨੂੰ ਖੂਨ ਲੱਗ ਗਿਆ ਤੇ ਕੱਪੜਾ ਪਲੀਤ ਹੈ, ਕੋਈ ਹੋਰ ਗੰਦੀ ਚੀਜ਼ ਲੱਗ ਗਈ, ਪਲੀਤ ਹੈ। ਪਰ ਸਤਿਗੁਰੂ ਕਹਿੰਦੇ ਨੇ, ਜੇ ਰਤ ਲੱਗੈ ਕੱਪੜੈ, ਜਾਮਾ ਹੋਏ ਪਲੀਤ, ਜੋ ਰਤ ਪੀਵਹਿ ਮਾਣਸਾ, ਜਿਹੜੇ ਮਨੁੱਖਾਂ ਦੀ ਰਤ ਪੀ ਰਹੇ ਨੇ, ਉਹਨਾਂ ਦੇ ਚਿੱਤ ਨੂੰ ਮੈਂ ਨਿਰਮਲ ਕਿਵੇਂ ਆਖਾਂ? ਉਹ ਵੀ ਤਾਂ ਪਲੀਤ ਨੇ। ਇਸ ਨੂੰ ਧੋਣ ਦਾ ਵੀ ਧਿਆਨ ਕਰੋ। ਕਿਸੇ ਦਾ ਹੱਕ ਖਾਂਦੇ ਹਾਂ ਤਾਂ ਅੰਦਰਲੀ ਸਾਡੀ ਅਵਸਥਾ ਪਲੀਤ ਹੋ ਜਾਂਦੀ ਹੈ। ਭਰੀਐ ਮਤ ਪਾਪਾਂ ਕੈ ਸੰਗ। ਬਾਹਰ ਕੱਪੜੇ ਦੀ ਪਲੀਤਤਾ ਦੂਰ ਕਰਨ ਵਾਸਤੇ ਸਾਬਣ ਵਰਤ ਲਿਆ ਸੀ, ਅੰਦਰ ਲਈ ਵੀ ਇੱਕ ਸਾਬਣ ਹੈ। ਉਹ ਧੋਪੈ ਨਾਵੈ ਕੈ ਰੰਗ। ਪ੍ਰਭੂ ਦਾ ਧਿਆਨ ਧਰ ਕੇ ਉਸ ਦੇ ਗੁਣਾਂ ਨੂੰ ਦੇਖੋ। ਰੱਬ ਦੀ ਯਾਦ ਆ ਜਾਏਗੀ ਤਾਂ ਔਗਣਾਂ ਦੀ ਗੰਦਗੀ ਨਹੀਂ ਲਾ ਸਕੋਗੇ, ਉਸ ਨੂੰ ਧੋ ਲਓਗੇ। ਅਗਰ ਹੈਨ ਵੀ ਔਗਣ ਅੰਦਰ। ਹੁਣ ਇੱਕ ਆਦਮੀ ਚੋਰੀ ਕਰਦਾ ਹੈ, ਚੋਰੀ ਔਗਣ ਹੈ, ਪਰ ਉਸ ਦੀ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿਸੇ ਨੂੰ ਪਤਾ ਨਾ ਲੱਗੇ, ਛੁਪਾ ਕੇ ਕਰਦਾ ਹੈ। ਹੱਟ ਪੱਟਣ ਬਿਜ ਮੰਦਰ ਭੰਨੈ, ਕਰ ਚੋਰੀ ਘਰ ਆਵੈ। ਪਰ ਸਤਿਗੁਰੂ ਤਾਕੀਦ ਕਰਕੇ ਸਮਝਾਉਂਦੇ ਨੇ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਹੇ ਪ੍ਰਭੂ, ਤੂੰ ਤਾਂ ਅੰਦਰ ਬੈਠਾ ਹੈ, ਤੇਰੇ ਤੋਂ ਕਿੱਥੇ ਛੁਪਾ ਲਏਗਾ। ਦੁਨੀਆ ਦੀਆਂ ਅੱਖਾਂ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਕਰਨ ਵਾਲਿਆ, ਯਾਦ ਰੱਖ, ਤੂੰ ਦਰਅਸਲ ਆਪਣੀਆਂ ਅੱਖਾਂ ਵਿੱਚ ਘੱਟਾ ਪਾ ਰਿਹਾ। ਇਹਨਾਂ ਨੂੰ ਸਾਫ਼ ਕਰਕੇ ਦੇਖ, ਪ੍ਰਭੂ ਤੇਰੇ ਅੰਗ ਸੰਗ ਹੈ ਤੇ ਉਹ ਸਭ ਜਾਣਦਾ ਹੈ, ਲੇਖਾ ਵੀ ਉਸੇ ਨੂੰ ਦੇਣਾ ਹੈ। ਫਿਰ ਆਦਮੀ ਵਿਕਾਰ ਤੋਂ ਬਚ ਜਾਂਦਾ ਹੈ। ਉਹ ਧੋਪੈ ਨਾਵੈ ਕੈ ਰੰਗ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾ। ਇਹ ਗੱਲ ਕੇਵਲ ਇੰਨੀ ਨਹੀਂ ਕਿ ਪੁੰਨੀ ਜਾਂ ਪਾਪੀ ਕੇਵਲ ਆਖਣ ਦੀ ਗੱਲ ਹੈ। ਕਰ ਕਰ ਕਰਨਾ ਲਿਖ ਲੈ ਜਾਹੋ। ਜੋ ਜੋ ਕਰਮ ਅਸੀਂ ਕਰਦੇ ਹਾਂ, ਇਹ ਪੁੰਨੀ ਪਾਪੀ ਕੇਵਲ ਲਫ਼ਜ਼ ਹੀ ਨਹੀਂ ਹਨ ਕਿ ਕਹਿ ਦਿੱਤਾ ਤੇ ਕਹਾਣੀ ਮੁੱਕ ਗਈ। ਇਹ ਤਾਂ ਨਿਚੋੜ ਨੇ ਜ਼ਿੰਦਗੀ ਦਾ। ਜੋ ਜੋ ਕਰਮ ਅਸੀਂ ਕਰਦੇ ਹਾਂ, ਕਰ ਕਰ ਕਰਨਾ, ਉਹ ਲੇਖਾ ਲਿਖਿਆ ਜਾ ਰਿਹਾ ਹੈ, ਲਿਖ ਲੈ ਜਾਹੋ, ਉਹ ਸਾਰਾ ਲੇਖਾ ਤੇਰੇ ਨਾਲ ਜਾਣਾ ਹੈ। ਇੱਕ ਪੁਰਾਣੀ ਸੋਚ ਰਹੀ ਹੈ ਕਿ ਚਿੱਤਰ ਗੁਪਤ ਬੈਠੇ ਨੇ ਸਾਡੇ ਮੋਢਿਆਂ ਤੇ ਤਾਂ ਲੇਖਾ ਲਿਖ ਲੈ, ਇੱਕ ਸੱਜੇ ਮੋਢੇ ਤੇ ਹੈ, ਇੱਕ ਖੱਬੇ ਮੋਢੇ ਤੇ ਹੈ। ਇਹ ਤਾਂ ਇੱਕ ਸਮਝਾਉਣ ਦੇ ਤਰੀਕੇ ਨੇ। ਚਿੱਤਰ ਤੇ ਗੁਪਤ ਦੋ ਲਫ਼ਜ਼ ਅਜਿਹੇ ਨੇ, ਚਿੱਤਰ ਹੈ ਪ੍ਰਗਟ ਤੇ ਗੁਪਤ ਹੈ ਅਪਰਗਟ, ਛੁਪਿਆ ਹੋਇਆ। ਭਾਵੇਂ ਤੇਰੇ ਕਰਮ ਬਾਹਰ ਕਿਸੇ ਨੇ ਦੇਖੇ ਨੇ, ਭਾਵੇਂ ਨਹੀਂ ਦੇਖੇ, ਰੱਬ ਦੇ ਕਾਗਜ਼ਾਂ ਵਿੱਚ ਲਿਖੇ ਗਏ ਨੇ। ਲੇਖੇ ਵਿੱਚ ਉਹ ਹਿਸਾਬ ਦੇਣਾ ਪੈਣਾ ਹੈ। ਕਰ ਕਰ ਕਰਣਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਸਤਿਗੁਰੂ ਕਹਿੰਦੇ ਹਨ, ਮਤਾਂ ਸੋਚ ਕਿ ਤੇਰੇ ਕਰਮ ਲਈ ਕੋਈ ਦੂਜਾ ਜ਼ਿੰਮੇਵਾਰ ਹੈ। ਆਪ ਤੂੰ ਬੀਜ ਬੀਜਦਾ ਹੈ। ਇੱਕ ਆਦਮੀ ਤੇਰੇ ਤੇ ਕ੍ਰੋਧ ਕਰਕੇ ਦੋ ਅਪਸ਼ਬਦ ਭੈੜੇ ਬੋਲ ਬੋਲ ਗਿਆ। ਜੇ ਤੇਰੇ ਅੰਦਰ ਕ੍ਰੋਧ ਨਹੀਂ ਤਾਂ ਤੂੰ ਬਾਬਾ ਫਰੀਦ ਜੀ ਦਾ ਉਪਦੇਸ਼ ਮੰਨੇਗਾ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹਟਾਏ, ਤੇ ਫਾਇਦਾ ਵੀ ਤੈਨੂੰ ਹੀ ਹੋਵੇਗਾ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਤੂੰ ਪ੍ਰਸੰਨਚਿਤ ਰਹੇਗਾ, ਉਹ ਭਾਵੇਂ ਸਾਰਾ ਦਿਨ ਕਰੁੱਝਦਾ ਰਹੇ ਅੱਗ ਵਿੱਚ। ਕ੍ਰੋਧ ਇੱਕ ਅੱਗ ਹੈ। ਤੂੰ ਆਪਣੇ ਜੀਵਨ ਨੂੰ ਸੰਭਾਲ, ਜਿਹੜਾ ਕਰਮ ਤੂੰ ਬੀਜਣਾ, ਅਗਰ ਕ੍ਰੋਧ ਤੂੰ ਕੀਤਾ ਹੈ, ਅੱਗ ਆਪਣੇ ਅੰਦਰ ਤੂੰ ਬਾਲੀ ਹੈ, ਤਾਂ ਜਲੇਗਾ ਵੀ ਤੂੰ। ਜੇ ਕੋਈ ਵੀ ਵਿਕਾਰ ਦੀ ਅੱਗ ਅਸੀਂ ਬਾਲਦੇ ਹਾਂ, ਖੁਦ ਸੜਦੇ ਹਾਂ। ਕਿਸੇ ਦੇ ਕਰਮ ਦਾ ਹਿਸਾਬ ਅਸੀਂ ਨਹੀਂ ਦੇਣਾ, ਨਾ ਕਿਸੇ ਦਾ ਕੋਈ ਦੋਸ਼ ਹੈ। ਗੌਤਮ ਬੁੱਧ ਜੀ ਨੇ ਪੂਰਨ ਨੂੰ ਭੇਜਣਾ ਸੀ ਪ੍ਰਚਾਰ ਲਈ। ਉਸ ਨੂੰ ਪੁੱਛਣ ਲੱਗੇ, ਤੈਨੂੰ ਮੈਂ ਸਵਾਲ ਪੁੱਛਣਾ ਚਾਹੁੰਦਾ ਹਾਂ, ਜੇ ਲੋਕ ਤੈਨੂੰ ਗਾਲੀਆਂ ਕੱਢਣ ਕੀ ਕਰੇਗਾ? ਉਹ ਆਖਣ ਲੱਗੇ, ਮੈਂ ਮੁਸਕਰਾ ਦੇਵਾਂਗਾ, ਗਾਲਾਂ ਹੀ ਕੱਢਦੇ ਨੇ, ਮਾਰਦੇ ਤਾਂ ਨਹੀਂ, ਆਪਣੀ ਜ਼ੁਬਾਨ ਤੋਂ ਬੋਲ ਬੋਲ ਰਹੇ ਨੇ, ਹਵਾ ਹੈ। ਉਹਨਾਂ ਆਖਿਆ, ਜੇ ਤੇਰੇ ਮਾਰਨ ਪੈ ਗਏ, ਦੋ ਮਾਰ ਦਿੱਤੀਆਂ ਫਿਰ? ਉਹਨਾਂ ਆਖਿਆ, ਫਿਰ ਵੀ ਮੈਂ ਧੰਨਵਾਦ ਕਰਾਂਗਾ, ਜਾਨੋਂ ਤਾਂ ਨਹੀਂ ਮਾਰ ਦਿੱਤਾ, ਦੋ ਮਾਰੀਆਂ ਨੇ, ਕੋਈ ਗੱਲ ਨਹੀਂ, ਇਹਨਾਂ ਨੂੰ ਪਤਾ ਨਹੀਂ ਇਹ ਕੀ ਕਰ ਰਹੇ ਨੇ। ਇਸ ਆਦਮੀ ਨੂੰ ਤੁਸੀਂ ਕਿੱਦਾਂ ਦੁਖੀ ਕਰ ਸਕੋਗੇ? ਹਰ ਕਰਮ ਦਾ ਬੀਜ ਅਸੀਂ ਖੁਦ ਬੀਜਦੇ ਹਾਂ। ਉਸ ਵੇਲੇ ਖਿਆਲ ਰੱਖੋ, ਗੁਰੂ ਅਮਰਦਾਸ ਮਹਾਰਾਜ ਜੀ ਦੀ ਤਾਕੀਦ ਹੈ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਜਿਹਦਾ ਰਿਜ਼ਲਟ ਇਹ ਨਿਕਲੇ ਕਿ ਪਛਤਾਉਣਾ ਪਵੇ, ਉਹ ਕਰਮ ਨਾ ਕਰੀਂ। ਇਸ ਦਾ ਮਤਲਬ ਹੈ ਕਰਮ ਕਰਨ ਵੇਲੇ ਹੀ ਸੋਚ ਲਈਂ, ਕਿਧਰੇ ਨਤੀਜੇ ਖਰਾਬ ਤਾਂ ਨਹੀਂ ਹੋਣਗੇ। ਜਿਸ ਨੇ ਸੋਚ ਲਿਆ, ਉਹ ਬੁਰੇ ਨਤੀਜਿਓਂ ਬਚ ਗਿਆ। ਪਰ ਸਚਾਈ ਨੂੰ ਕੋਈ, ਪ੍ਰਭੂ ਦੇ ਨਿਯਮ ਨੂੰ ਕੋਈ ਟਾਲ ਨਹੀਂ ਸਕਦਾ। ਉਹ ਇਹੀ ਹੈ, ਜੋ ਮੈਂ ਬੀਜਣਾ ਹੈ ਉਹੀ ਵੱਢਣਾ ਹੈ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵਹੁ ਜਾਹੋ। ਪ੍ਰਭੂ ਦਾ ਇਹ ਹੁਕਮ ਹੈ, ਉਸ ਦੇ ਹੁਕਮ ਵਿੱਚ ਜੀਵ ਆਉਂਦੇ ਤੇ ਜਾਂਦੇ, ਜੰਮਦੇ ਤੇ ਮਰਦੇ ਹਨ। ਤੇ ਜੇ ਕੁਕਰਮ ਕਰ ਰਹੇ ਨੇ ਤੇ ਆਵਾਗੌਣ ਦਾ ਚੱਕਰ ਹੋਰ ਪੀਡਾ ਹੋ ਜਾਂਦਾ ਹੈ।
ਸਤਿਗੁਰੂ ਕਿਰਪਾ ਕਰਨ, ਜਿੱਥੇ ਅਸੀਂ ਤਨ ਦੀ ਸਫਾਈ ਦਾ ਖਿਆਲ ਰੱਖਦੇ ਹਾਂ, ਉੱਥੇ ਮਨ ਦੀ ਸਫਾਈ ਦਾ, ਮਤ ਦੀ ਸਫਾਈ ਦਾ ਖਿਆਲ ਵੀ ਰੱਖ ਸਕੀਏ, ਤਾਂ ਹੀ ਇਹ ਵਿਚਾਰਾਂ ਸਫਲੀਆਂ ਹਨ। ਭੁੱਲਾਂ ਅਨੇਕ ਹੋਈਆਂ ਹੋਣਗੀਆਂ, ਖਿਮਾ ਕਰ ਦੇਣੀਆਂ। ਅੱਜ ਆਪਾਂ 20ਵੀਂ ਪੌੜੀ ਦੀ ਜਪੁ ਜੀ ਸਾਹਿਬ ਵਿੱਚੋਂ ਸੰਖੇਪ ਵਿਚਾਰ ਕੀਤੀ ਹੈ। ਅਖੀਰ ਵਿੱਚ ਮੈਂ ਉਹੀ ਬੇਨਤੀ ਜੋ ਹਰ ਰੋਜ਼ ਕਰਦੇ ਹਾਂ ਕਿ ਜਿੱਥੇ ਆਪ ਜੀ ਸੰਪੂਰਨ ਕਥਾ ਦੀ ਵੀਡੀਓ ਦੇਖਦੇ ਹੋ, ਸ਼ਰਵਣ ਕਰਦੇ ਹੋ, ਉੱਥੇ ਆਪਣੇ ਪੂਰੇ ਸਰਕਲ ਵਿੱਚ, ਬਸ ਇੰਨੀ ਤਾਂ ਬੇਨਤੀ ਹੈ, ਪੂਰੇ ਸਰਕਲ ਵਿੱਚ ਜਿੰਨਾ ਲਿੰਕ ਤੁਹਾਡੇ ਪਾਸ ਹੈ, ਸਭ ਨਾਲ ਸ਼ੇਅਰ ਜ਼ਰੂਰ ਕਰੋ। ਉਹ ਅਗਾਂਹ ਕਰਨਗੇ, ਪ੍ਰੇਰਨਾ ਦਿਓ। ਕੋਈ ਮਨ ਵਿੱਚ ਵਿਚਾਰ ਆਵੇ ਹੋਰ ਇੰਪਰੂਵਮੈਂਟ ਲਈ, ਆਪ ਜੀ ਕਮੈਂਟਸ ਕਰਕੇ ਸੁਜੈਸ਼ਨ ਦੇ ਸਕਦੇ ਹੋ। ਲਾਈਕ ਕਰਨਾ ਹੈ, ਜੇ ਗੁਰਬਾਣੀ ਦੀ ਇਹ ਵਿਚਾਰ ਚੰਗੀ ਲੱਗਦੀ ਹੈ, ਲਾਈਕ ਵੀ ਕਰੋ। ਇਸ ਤੋਂ ਇਲਾਵਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੰਗਤਾਂ ਕਰ ਰਹੀਆਂ ਹਨ, ਰੋਜ਼ ਦੀ ਰੋਜ਼ ਗਿਣਤੀ ਵੱਧ ਰਹੀ ਹੈ, ਪਰ ਥੋੜ੍ਹੀ ਸਪੀਡ ਆਪਾਂ ਜੇ ਹੋਰ ਪਕੜ ਲਈਏ ਤੇ ਗੁਰਬਾਣੀ ਪ੍ਰਚਾਰ ਪ੍ਰਸਾਰ ਦਾ ਪ੍ਰਵਾਹ ਹੋਰ ਵੀ ਤੇਜ਼ੀ ਨਾਲ ਦੁਨੀਆ ਵਿੱਚ ਫੈਲ ਸਕਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਪਿਆਰ ਨਾਲ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।